ਚੱਕੋ ਨਾ ਰੇੜੀਆਂ ਕਿਉਂ ਚੱਕੀਆਂ ਗਈਆਂ?
ਚੱਕ ਰਹੇ ਕਿਉਂ ਨਹੀਂ ਚੱਕ ਰਹੇ? ਖਾਲੀ ਕਰਾ ਕੇ ਵਾਪਸ ਫੇਰ ਆਣਾ ਸੀ ਵਾਪਸ।
ਕਿਹੜੀ ਚੱਕੀ ਹੈ
ਅਸੀਂ ਉਧਰੋਂ ਘੁੰਮ ਕੇ ਵਾਪਸ ਫੇਰ ਆਣਾ ਸੀ।
ਭਾਜੀ? ਨਹੀਂ ਚੱਕੀਆਂ ਗਈਆਂ। ਮੈਂ ਤਈ ਤਾਂ ਆਇਆ ਵਾਂ, ਮੈਂ ਵੀ ਮੇਰੀ ਮੇਰਾ ਸ਼ੋਰੂਮ, ਮੈਂ
ਅਸੀਂ ਘੁੰਮ ਕੇ ਵਾਪਸ ਅਸੀਂ ਫੇਰ ਆਣਾ ਜੀ।
ਰੇੜੀ ਦਾ ਅਸੀਂ
ਵੀ
ਅਸੀਂ ਰੈਗੂਲਰ
ਰੈਗੂਲਰ ਕਾਰਵਾਈ ਕਰਦੇ
ਮੈਂ ਵੀ ਮੈਂ ਵੀ ਦੁਕਾਨ ਛੱਡ ਕੇ ਆਇਆ ਵਾਂ ਇੱਥੇ, ਮੇਰਾ ਮਾਲ ਚੱਕਿਆ,
ਕਾਰਵਾਈ ਕਰਦੇ ਹਾਂ। ਅਸੀਂ ਘੁੰਮ ਕੇ ਵਾਪਸ ਫੇਰ ਆਣਾ।
ਰੇੜੀ ਦੀ ਅਸੀਂ ਰੈਗੂਲਰ ਕਾਰਵਾਈ ਕਰਦੇ ਆ।
ਮੇਰਾ ਮੇਰਾ ਮਾਲ ਚੱਕਿਆ ਗਿਆ ਨਾ।
ਹਾਂ,
ਉਹ ਕਹਿੰਦੇ ਬਾਰ-ਬਾਰ ਤੁਹਾਨੂੰ ਸਮਝਾਉਂਦੇ ਆ, ਤੁਸੀਂ ਸਮਝਦੇ ਨਹੀਂ।
ਜੀ ਰਿਕਵੈਸਟ ਨਾਲ ਕਹੀ ਜਾਂਦਾ ਵੀ ਡੰਮੀ ਦੇ ਦਿਓ ਸਾਨੂੰ।
ਹੁਣ ਅਸੀਂ ਛੱਡਣਾ ਹੀ ਨਹੀਂ ਜੀ ਸਮਾਨ।
ਅੱਛਾ, ਠੀਕ ਹੈ।
ਹਾਂਜੀ, ਹੁਣ ਇਹ ਸਮਾਨ ਛੱਡਣਾ ਹੀ ਨਹੀਂ।
ਹਾਂ ਹੂੰ
ਸਾਡਾ ਸਮਾਨ ਚੱਕ ਕੇ ਲੈ ਗਏ ਨੇ, ਹਨਾ? ਉਹ ਚੋ ਰੇੜੀਆਂ ਚਕਾਓ। ਹੁਣ ਮੈਂ ਇੱਥੇ ਇੱਥੇ ਤਾਂ ਜੁਐਲਰੀ, ਮੇਰਾ ਸ਼ੋਰੂਮ ਜੁਐਲਰੀ ਦਾ ਹੈ, ਤੇ ਬਾਹਰ ਅੱਡੇ ਲੱਗੇ ਆ।
ਹੂੰ ਹੂੰ
ਦੋ ਦਿਨ ਬਾਅਦ ਤੁਹਾਨੂੰ ਅੱਡੇ ਮੈਨੂੰ ਜਾਂ ਨੰਬਰ ਦਿਓ ਮੈਨੂੰ, ਮੈਂ ਫੋਨ ਕਰਕੇ ਬੁਲਾਉਂਗਾ ਜੀ, ਫੋਟੋ ਖਿੱਚ ਕੇ ਭੇਜਾਂਗਾ ਮੈਂ ਉਹਨਾਂ ਨੂੰ।
ਜਿਹੜੇ ਰੇਹੜੀਆਂ ਲਾਈ ਬੈਠੇ ਆ, ਉਹਨਾਂ ਤੋਂ ਪੈਸੇ ਖਾਂਦੇ ਆ, ਤਾਂ ਕਰਕੇ ਇਹ ਰੇਹੜੀਆਂ ਲਵਾਉਂਦੇ ਆ।
ਉਹ ਕਹਿੰਦੇ ਇਸ ਤੋਂ ਬਾਅਦ ਦਿਖੀ ਕਿ ਨਹੀਂ ਇੱਥੇ ਰੇਹੜੀ ਤੁਹਾਨੂੰ।
ਚਲੋ ਤੁਹਾਨੂੰ ਦਿਖਾ ਦਾਂਗੇ, ਜਾਂ ਤੁਹਾਨੂੰ ਕਾਰਪੋਰੇਸ਼ਨ ਮੈਨੂੰ ਐਪਸ ਨੰਬਰ ਤੇ ਮੈਂ ਆਪੇ ਫੋਨ ਕਰਕੇ ਤੁਹਾਨੂੰ ਟਿੱਕੀ ਫੋਟੋ ਪਾ ਦੂੰਗਾ ਉਹਨੂੰ WhatsApp ਤੇ।
ਇੱਥੇ ਗੇਟਾਂ ਦੇ ਬਾਹਰ ਡੰਮੀ ਲੱਗੀ, ਉਹ ਚੱਕਣ ਦਾ ਮਤਲਬ ਹੀ ਨਹੀਂ ਬਣਦਾ। ਸਾਡੀ ਖੁਦ ਦੀ ਜਗ੍ਹਾ ਤੇ ਪਈ ਹੈ ਜਗ੍ਹਾ, ਜਿਹਦਾ ਬਾਹਰ ਰੋਡ ਤੇ ਰੱਖੀ ਹੋਈ ਚੱਕਣ ਦਾ ਬਣਦਾ ਨਹੀਂ। ਬਾਹਰ ਰੋਡ ਤੇ ਰੇਹੜੀਆਂ ਖੜੀਆਂ ਨੇ।
ਭਾਜੀ, ਸਾਡੇ ਕੋਲ ਏਰੀਆ ਬਹੁਤ ਵੱਡਾ ਸੀ, ਏਰੀਆ ਕਾਰਵਾਈ ਕਰਦੇ ਪਿਆ। ਰੇਹੜੀ ਅਸੀਂ ਚੱਕ ਲਾਂਗੇ, ਰੇਹੜੀ ਕਿਹੜਾ ਭੱਜੀ ਚੱਲੀ।
ਗੱਡੀਆਂ ਤੁਹਾਡੇ ਸਾਹਮਣੇ ਖੜੀਆਂ, ਦੇਖੋ ਰਸਤੇ ਵਾਈਟ ਲਾਈਨ ਦੇ ਬਾਹਰ ਤੱਕ ਆਈਆਂ ਹੋਈਆਂ ਵਾ।
Ludhiana ਦੇ ਵਿੱਚ ਵਧਦੇ ਟ੍ਰੈਫਿਕ ਨੂੰ ਦੇਖਦੇ ਹੋਏ ਅਕਰੋਚਮੈਂਟ ਜਿਹੜੀ ਕੀ ਆ ਹੋਣ ਦੀ ਦਿਖਾਈ ਦੇ ਰਹੀ ਸੀਗੀ Ludhiana ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਤੇ ਇਸ ਵਕਤ ਅਸੀਂ ਘੁਮਾਰ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਡੌਨ ਜ਼ੋਨ ਡੀ ਦੀ ਟੀਮ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੇ ਕਬਜ਼ੇ ਕੀਤੇ ਗਏ ਨੇ ਸੜਕਾਂ ਦੇ ਉੱਤੇ ਜਾਂ ਅਵੈਧ ਤਰੀਕੇ ਦੇ ਨਾਲ ਸਮਾਨ ਰੱਖਿਆ ਗਿਆ, ਉਹਨਾਂ ਅੱਜ ਤਹਿਬਜ਼ਾਰੀ ਟੀਮ ਉਹ ਸਮਾਨ ਨੂੰ ਚੱਕਦੀ ਹੋਈ ਨਜ਼ਰ ਆ ਰਹੀ ਹੈ, ਤੇ ਟ੍ਰੈਫਿਕ ਦੇ ਸਮੱਸਿਆ ਜਿਹੜੀ ਸੀਗੀ ਕਾਫੀ Ludhiana ਦੇ ਵਿੱਚ, ਉਹ ਹੁਣ ਕਿਤੇ ਨਾ ਕਿਤੇ ਹੱਲ ਹੁੰਦੀ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਅਕਰੋਚਮੈਂਟ ਹੁੰਦੀ ਹੋਈ ਨਜ਼ਰ ਆਈ ਸੀ, ਕਬਜ਼ੇ ਅਵੈਧ ਕੀਤੇ ਹੋਏ ਸੀਗੇ, ਜਗ੍ਹਾ ਦੁਕਾਨਾਂ ਦੇ ਬਾਹਰ ਕਬਜ਼ੇ ਸੀਗੇ, ਗਲਤ ਤਰੀਕੇ ਦੇ ਨਾਲ ਅਤੇ ਅਵੈਧ ਤਰੀਕੇ ਦੇ ਨਾਲ ਬਾਹਰ ਸਮਾਨ ਰੱਖਿਆ ਹੋਇਆ ਸੀਗਾ, ਕਬਜ਼ਾ ਕੀਤਾ ਹੋਇਆ ਸੀਗਾ, ਜਿਸ ਨਾਲ ਗੱਡੀਆਂ ਜਿਹੜੀਆਂ ਸੜਕਾਂ ਦੇ ਉੱਤੇ ਲਾ ਕੇ ਲੰਬੀ ਕਤਾਰਾਂ ਦਾ ਜਾਮ ਲੱਗ ਜਾਂਦਾ। ਅੱਛਾ, ਲੰਬੀ ਕਤਾਰਾਂ ਜਾਮ ਲੱਗ ਜਾਂਦਾ, ਕਿਸ ਤਰ੍ਹਾਂ ਦੀ ਸਮੱਸਿਆ ਆਉਂਦੀ ਸੀਗੀ?
ਬਹੁਤ ਮੁਸ਼ਕਲ ਆ ਰਹੀ ਹੈ, ਇਹਦੇ ਨਾਲ ਸਾਰਾ ਟ੍ਰੈਫਿਕ ਜਾਮ ਹੋ ਜਾਂਦਾ, ਆਉਣ ਜਾਣ ਵਾਲੇ 'ਚ ਬਹੁਤ ਦਿੱਕਤ ਆਉਂਦੀ ਹੈ।
ਹਾਂ, ਅੱਛਾ, ਤੇ ਲੱਗਦਾ ਕਿਤੇ ਨਾ ਕਿਤੇ ਦੋ ਤਿੰਨ ਘੰਟੇ ਬੀਤ ਜਾਂਦੇ ਸੀ ਇੱਦਾਂ ਹੀ।
ਆਰਾਮ ਨਾਲ ਹਮੇਸ਼ਾ ਹੀ ਹਮੇਸ਼ਾ ਦਾ ਹੀ ਕੰਮ ਹੈ।
ਅੱਛਾ, ਐਸਾ ਕਈ ਦਿਨ ਆਇਆ ਕਿ ਤੁਸੀਂ ਕਿਤੇ ਐਮਰਜੈਂਸੀ ਜਾ ਰਹੇ ਹੋ ਤੇ ਉੱਥੇ ਤੁਹਾਨੂੰ ਲੇਟ ਹੋ ਪਹੁੰਚਣ ਲੇਟ ਹੋਈ ਹੋਵੇ?
ਐਸਾ ਹੁੰਦਾ ਅਕਸਰ, ਕਈਆਂ ਨਾਲ ਦਿੱਕਤ ਆਉਂਦੀ ਹੈ ਇਹ ਚੀਜ਼ ਦੀ, ਕੋਈ ਕੋਈ ਹੋਸਪਿਟਲ ਜਾਣਾ, ਕਿਸੇ ਨੇ ਕਿਤੇ ਜਾਣਾ, ਦਿੱਕਤ ਆਉਂਦੀ ਹੈ।
ਹੂੰ ਹੂੰ ਅੱਛਾ, ਹੁਣ ਜਿਹੜੀ ਹੈ ਐਕਸ਼ਨ ਐਕਸ਼ਨ ਹੋ ਰਿਹਾ, ਕਾਰਵਾਈ ਹੋ ਰਹੀ ਹੈ, ਕਬਜ਼ੇ ਕੀਤੇ ਬਾਹਰ ਸੜਕਾਂ ਦੇ ਉੱਤੇ, ਜਿਹੜੇ ਗੱਡੀਆਂ ਬਾਹਰ ਖੜਦੀਆਂ ਸੀ ਪਾਰਕਿੰਗ ਲਾਉਣ ਦੀ।
ਬਹੁਤ ਅੱਛਾ ਬਹੁਤ ਅੱਛਾ ਐਕਸ਼ਨ ਹੈ, ਇਹ ਜ਼ਰੂਰ ਹੋਣੇ ਚਾਹੀਦੇ ਆ।
ਹੂੰ
ਜਿਹੜੇ ਕਬਜ਼ੇ ਆ ਉਹਨੂੰ ਬਿਲਕੁਲ ਹਟਾਇਆ ਜਾਣਾ ਚਾਹੀਦਾ।
ਹੂੰ ਬਿਲਕੁਲ, ਲੋਕਾਂ ਦੀ ਵੀ ਇਹੀ ਰਾਏ ਹੈ ਕਿ ਜਿਹੜੇ ਕਬਜ਼ੇ ਅਵੈਧ ਕਬਜ਼ੇ ਜਿਹੜੇ ਕੀਤੇ ਹੋਏ ਨੇ, ਉਹ ਜ਼ਰੂਰ ਜਿਹੜੇ ਆ ਕਿਤੇ ਨਾ ਕਿਤੇ ਇਹ ਐਕਸ਼ਨ ਜਿਹੜੇ ਕੀ ਹੈ, ਕਾਰਵਾਈ ਜਿਹੜੀ ਆ ਹੋਣੀ ਚਾਹੀਦੀ ਹੈ ਤੇ ਬਜ਼ਾਰੀ ਦੀ। ਤੇ ਅਕਸਰ ਹੀ ਜਿਹੜਾ ਦੇਖਣ ਨੂੰ ਮਿਲਦਾ ਸੀਗਾ, ਘੁਮਾਰ ਮੰਡੀ ਦੇ ਵਿੱਚ ਕਿਲੋ ਕਿਲੋਮੀਟਰ ਜਿਹੜਾ ਕੀ ਹੈ ਜਾਮ ਮਿਲਦਾ ਸੀਗਾ। ਜਾਮ ਮਿਲਣ ਦੇ ਕਾਰਨ ਅ, ਲੋਕਾਂ ਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਤੇ ਪਾਰਕਿੰਗ ਦੀ ਕਾਫੀ ਸਮੱਸਿਆ ਜਿਹੜੀ ਆ ਹੁੰਦੀ ਨਜ਼ਰ ਆਉਂਦੀ ਪਈ ਸੀਗੀ। ਤੇ ਜਿਹੜੀਆਂ ਗੱਡੀਆਂ ਜਿਹੜੀਆਂ ਵਾਈਟ ਲਾਈਨ ਤੋਂ ਬਾਹਰ ਖੜੀਆਂ ਨੇ, ਉਹਨਾਂ ਦਾ ਵੀ ਚਲਾਨ ਜਿਹੜਾ ਕੀ ਹੈ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ ਵਾ। ਤੇ ਜਿਹੜੀਆਂ ਗੱਡੀਆਂ ਵਿੱਚ ਬੈਠੇ ਵੀ ਨੇ, ਉਹਨਾਂ ਨੂੰ ਵੀ ਜਿਹੜੇ ਕੀ ਆ ਹਦਾਇਤਾਂ ਦਿੱਤੀਆਂ ਜਾ ਰਹੀਆਂ, ਵਾਰਨਿੰਗ ਦਿੱਤੀ ਜਾ ਰਹੀ ਹੈ ਕਿ ਇੱਥੇ ਜਿਹੜੀਆਂ ਤੁਸੀਂ ਨੋ ਪਾਰਕਿੰਗ ਦੇ ਵਿੱਚ ਗੱਡੀਆਂ ਜਿਹੜੀਆਂ ਨਾ ਲਾਉਂਦੇ ਨਾ ਲਾਓ। ਜਿਹੜੇ ਦੁਕਾਨਾਂ ਦੇ ਬਾਹਰ ਦੇ ਸਮਾਨ ਪਏ ਨੇ, ਸਮਾਨ ਦੇ ਸਮਾਨ ਚੱਕਿਆ ਜਾ ਰਿਹਾ, ਜ਼ਬਤ ਕੀਤਾ ਜਾ ਰਿਹਾ ਸਮਾਨ। ਤੇ ਬਜ਼ਾਰੀ ਐਕਸ਼ਨ ਮੋਡ ਤੇ ਨੇ, ਇੰਚਾਰਜ ਆਪ ਖੁਦ ਕਰਕੇ ਅ, ਆ ਇੰਚਾਰਜ ਜਿਹੜੇ ਕੀ ਆ ਆਪ ਗਰਾਊਂਡ ਜ਼ੀਰੋ ਲੈਵਲ ਤੇ ਪਹੁੰਚੇ ਹੋਏ ਨੇ। ਅ, ਵੱਡੀ ਕਾਰਵਾਈ ਜਿਹੜੀ ਕੀ ਕੀਤੀ ਜਾ ਰਹੀ ਹੈ ਲਗਾਤਾਰ, ਜਿਹੜੀ ਕਿ ਅਕਰੋਚਮੈਂਟ ਦੇ ਖਿਲਾਫ, ਨੋ ਅਕਰੋਚਮੈਂਟ ਦੇ ਖਿਲਾਫ ਜਿਹੜੀ ਕੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੀ ਅਕਰੋਚਮੈਂਟ ਕੀਤੀ ਜਾ ਰਹੀ ਹੈ, ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਹ ਤਸਵੀਰਾਂ ਜਿਹੜੀ ਕਿ Ludhiana ਦੇ ਘੁਮਾਰ ਮੰਡੀ ਤੋਂ ਦਿਖਾ ਰਹੇ ਹਾਂ। ਅ, ਤੁਹਾਡੇ ਨਾਲ ਅ, ਗੱਲਬਾਤ ਵੀ ਕਰਾਂਗੇ ਜਿਹੜੇ ਇੰਚਾਰਜ ਨੇ ਤੇ ਇੱਥੇ ਜਿਹੜੇ ਏਐਸਆਈ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੇ ਜਿਹੜੀਆਂ, ਅੱਛਾ ਸਰ, ਫੋਟੋ ਖਿੱਚੀਆਂ ਜਾ ਰਹੀਆਂ ਗੱਡੀ ਦੀਆਂ, ਅ, ਕਿ- ਕਿਸ ਸੰਬੰਧੀ ਫੋਟੋ ਖਿੱਚੀ ਜਾ ਰਹੀ ਗੱਡੀ ਦੀਆਂ?
ਹੁਣ ਖ- ਕਿਹੜੇ ਅਸੀਂ ਨਹੀਂ ਗੱਡੀ ਦੀਆਂ ਖਿੱਚ ਰਹੇ, ਅਸੀਂ ਤਾਂ ਆਪਦੀ ਡਿਊਟੀ ਲਈ ਪਾ ਰਹੇ ਹਾਂ ਵੀ ਡਿਊਟੀ ਆ ਸਾਡੀ ਇੱਥੇ, ਉਹਦੇ ਲਈ ਅਸੀਂ ਗਰੁੱਪ 'ਚ ਪਾਉਂਦੇ ਆ ਵੀ ਸਾਡੀ ਜਿਹੜੀ ਤਹਿ ਬਜ਼ਾਰੀ ਡਿਊਟੀ ਚੱਲ ਰਹੀ ਆ ਇਹਦੇ ਨਾਲ ਕਾਰਪੋਰੇਸ਼ਨ ਦੇ, ਉਹਦੀ ਅਸੀਂ ਖਿੱਚ ਰਹੇ ਆ।
ਅੱਛਾ। ਅੱਛਾ। ਹਾਂ ਹੂੰ ਹੂੰ ਤੇ ਜਿਹੜੀ ਗੱਡੀਆਂ ਬਾਹਰ ਵੀ ਲੱਗੀਆਂ ਹੋਈਆਂ, ਉਹਨਾਂ ਉਹਨਾਂ ਦਾ ਵੀ ਚਲਾਨ ਕੇ ਫੋਟੋ ਖਿੱਚ ਕੇ ਭੇਜੇ ਜਾ ਰਹੇ ਅੱਗੇ ਟ੍ਰੈਫਿਕ ਨੂੰ?
ਨਹੀਂ, ਪਹਿਲਾਂ ਹਾਲ ਦੀ ਘੜੀ ਤਾਂ ਜਿਹੜੀਆਂ ਗੱਡੀਆਂ ਜਿਹੜਾ ਸਮਾਨ ਪਿਆ ਨਾ, ਉਹ ਸਫਾਈ ਕਰ ਰਹੇ ਆ।
ਅੱਛਾ।
ਉਸ ਤੋਂ ਬਾਅਦ ਫਿਰ ਜਿਹੜੇ ਟਰਾਂਸਪੋਰਟ ਦਾ ਹੈਗਾ, ਜਿਹੜੀ ਖੜੀ ਹੋਊਗੀ ਉਹ ਤੇ ਚਲਾਨ ਹੋਊਗਾ।
ਹੂੰ ਅੱਛਾ, ਕਿੰਨੇ ਕੁ ਟੋਟਲ ਕਾਰਵਾਈ ਹੋ ਚੁੱਕੀ ਹੈ ਹੁਣ ਤੱਕ? ਕਿਉਂਕਿ ਬੀਤੇ ਬੀਤੇ ਦੋ ਦਿਨਾਂ ਤੋਂ ਲਗਾਤਾਰ ਕਾਰਵਾਈ ਚੱਲ ਰਹੀ ਹੈ।
ਇਹ ਕਾਰਪੋਰੇਸ਼ਨ ਵਾਲੇ ਦੱਸ ਸਕਦੇ ਜੀ, ਇਹ ਉਹਨਾਂ ਦੀ ਡਿਊਟੀ ਹੈਗੀ ਆ ਜਿਹੜੀ ਚੱਲਦੀ ਪਈ ਆ ਨਾ, ਅਸੀਂ ਉਹਨਾਂ ਦੇ ਨਾਲ ਸਪੋਰਟ ਦੇ ਲਈ ਲੱਗਿਆ ਸਾਡੀ ਡਿਊਟੀ, ਉਹ ਇੰਸਪੈਕਟਰ ਦੱਸਣਗੇ।
ਹੂੰ ਬਿਲਕੁਲ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਨ੍ਹਾਂ ਨੇ ਅ, ਦ- ਅ, ਸੜਕਾਂ ਦੇ ਉੱਤੇ ਰੇਹੜੀਆਂ ਵੀ ਲਾਈਆਂ ਹੋਈਆਂ ਨੇ, ਉਹਨਾਂ ਨੂੰ ਵੀ ਜਿਹੜਾ ਕੀ ਹੈ ਨਹੀਂ ਬਖਸ਼ਿਆ ਜਾ ਰਿਹਾ। ਤੇ ਇਹ ਤਸਵੀਰਾਂ ਜਿਹੜੀ ਕੀ ਹੈ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ,
ਇਹਦੀ ਪਰਚੀ ਕੱਟੀ ਗਈ ਆ, ਇਹਨੂੰ ਭੇਜ ਦੇ ਦੁਬਾਰਾ ਲਾਊਗਾ ਇੱਥੇ।
ਅੱਛਾ, ਇਹਦੀ ਪਰਚੀ ਕੱਟੀ ਗਈ ਹੈ।
ਇਹਦੀ ਪਰਚੀ ਪਹਿਲਾਂ ਕੱਟੀ ਗਈ ਆ, ਉਹ ਹੁਣ ਨਹੀਂ ਕੱਟਾਂਗੇ ਦੁਬਾਰਾ।
ਅੱਛਾ, ਹਾਂ,
ਜਿਹੜੀ ਇਹਦੇ ਇੱਥੇ ਪਰਚੇ ਕੱਟੇ ਗਈਆਂ, ਉਹਨੂੰ ਹੁਣ ਅਸੀਂ ਅਸੀਂ ਦੁਬਾਰਾ ਨਹੀਂ ਛੱਡਾਂਗੇ।
ਹੂੰ ਇਸ ਤਰ੍ਹਾਂ ਰੋਜ਼ ਹੀ ਸਾਰੇ ਪਰਚੀਆਂ ਕਟਾਉਂਦੇ ਰਹੋਗੇ?
ਉਹਨੂੰ ਅਸੀਂ ਬਾਹਰ ਨਹੀਂ ਕਹਿਤਾ ਭਾਜੀ, ਉਹ ਕਹਿਤਾ ਉਹਨਾਂ ਨੂੰ, ਉਹਨੇ ਪਹਿਲਾਂ ਹੀ ਪਰਚੀ ਕੱਟੀ ਪਈ ਆ, ਦੁਬਾਰਾ ਨਹੀਂ ਕੱਟਣੀ ਉਹਨਾਂ ਦੀ ਪਰਚੀ।
ਹਾਂ, ਇਹਨਾਂ ਨੂੰ ਕੋਈ ਜਗ੍ਹਾ ਦੇ ਦਿਓ ਕੋਈ ਅਲੱਗ।
ਮੈਂ ਥੋੜ੍ਹਾ ਜਗ੍ਹਾ ਦੇਣੀ, ਸਰਕਾਰ ਨੇ ਦੇਣੀ ਜਗ੍ਹਾ, ਮੇਰਾ ਕੀ ਕੰਮ ਕੰਮ ਦਾ ਜਗ੍ਹਾ ਦੇਣਾ?
ਹਾਂ, ਨਹੀਂ, ਇਹ ਵਿਚਾਰੇ ਗਰੀਬਾਂ ਨੇ ਵੀ ਕੰਮ ਕਰਨਾ ਹੀ ਹੈ।
ਭਾਜੀ ਮੈਂ ਥੋੜ੍ਹਾ ਜਗ੍ਹਾ ਦੇਣੀ ਆ, ਤੁਸੀਂ ਮੈਨੂੰ ਕਹੋਗੇ ਨੇ।
ਚਲੋ ਬਿਲਕੁਲ, ਇਹ ਦੇਖ ਸਕਦੇ ਹੋ, ਇਹ ਇਹ ਲਾਈਵ ਇਹ ਲਾਈਵ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਜਿੱਥੇ ਕਿ ਕਿਲੋਮੀਟਰ ਜਾਮ ਲੱਗ ਚੁੱਕਾ ਹੋਇਆ ਵਾ ਪਹਿਲੇ ਹੀ। ਅਕਰੋਚਮੈਂਟ ਤਾਂ ਕੀਤੀ ਹੋਈ ਹੈ, ਅਕਰੋਚਮੈਂਟ ਦੇ ਨਾਲ ਨਾਲ ਦੇਖ ਸਕਦੇ ਹੋ ਜਾਮ ਵੀ ਇੱਕ ਸਾਈਡ ਲੱਗ ਚੁੱਕਾ ਹੋਇਆ ਵਾ। ਦੂਜੇ ਪਾਸੇ ਸੜਕ ਦੇ ਉੱਤੇ ਗੱਡੀਆਂ ਜ਼ਰੂਰ ਖੜੀਆਂ। ਤਹਿ ਬਾਜ਼ਾਰ ਇੰਚਾਰਜ ਖੁਸ਼ਪ੍ਰੀਤ ਦੇ ਸਾਡੇ ਨਾਲ ਹੈਗੇ ਨੇ। ਖੁਸ਼ੀ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ? ਲਗਾਤਾਰ ਦੋ ਦਿਨ ਤੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ।
ਸਾਨੂੰ ਕਮਿਸ਼ਨਰ ਸਾਹਿਬ ਦੇ ਹੁਕਮ ਆਏ ਸੀਗੇ ਜੀ, ਆਦੇਸ਼ ਸਾਨੂੰ ਉਹਨਾਂ ਨੇ ਦਿੱਤੇ ਸੀਗੇ, ਜਿਹੜੇ ਟ੍ਰੈਫਿਕ ਦੇ ਸਮੱਸਿਆ ਆ ਰਹੀ ਹੈ ਉਹਦੇ ਕਰਕੇ ਅਸੀਂ ਇਹ ਹੱਲ ਕਰ ਰਹੇ ਹਾਂ ਜੀ।
ਹੂੰ ਅੱਛਾ, ਅ ਕਿੰਨਾ ਕੁ ਟ੍ਰੈਫਿਕ ਦਾ ਸਮੱਸਿਆ ਆ ਜਾਂਦੀ?
ਤੁਹਾਡੇ ਸਾਹਮਣੇ ਹੀ ਦੇਖੋ ਕਿੰਨਾ ਦਾ ਟ੍ਰੈਫਿਕ। ਇਹ ਜਿੰਨੇ ਲੋਕਾਂ ਨੇ ਜਿਹੜੇ ਆਪਣੇ ਪਾਰਕਿੰਗ ਦੇ ਉਹ ਪੋਲ ਲਗਾ ਕੇ ਰਸਤਾ ਬਲੌਕ ਕੀਤਾ ਹੋਇਆ, ਗੱਡੀਆਂ ਤੁਹਾਡੇ ਸਾਹਮਣੇ ਖੜੀਆਂ ਦੇਖੋ, ਰਸਤੇ ਵਾਈਟ ਲਾਈਨ ਦੇ ਬਾਹਰ ਤੱਕ ਆਈਆਂ ਹੋਈਆਂ ਵਾ।
ਹੂੰ ਹੂੰ ਅੱਛਾ, ਅ, ਗ- ਗੁਰਦੇਵ ਚ- ਅ, ਜਿਹੜੇ ਡੀਐਸਪੀ ਨੇ ਸਾਡੇ, ਉਹ ਵੀ ਇੱਥੇ ਮੌਕੇ ਤੇ ਆ ਕੇ ਪਹੁੰਚ ਕੇ ਚਲਾਨ ਵਗੈਰਾ ਵੀ ਕਰਕੇ ਸਮਝਾ ਕੇ ਵੀ ਗਏ।
ਹਾਂਜੀ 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 ਤੁਸੀਂ ਉਹ ਦੇਖ ਸਕਦੇ ਹੋ, ਉਹ ਦੇਖੋ ਪੋਲ ਲੱਗੇ ਹੋਏ ਆ, ਉਹ ਦੇਖੋ,
ਹੂੰ ਜੀ ਜੀ
ਇਹਨਾਂ ਕਰਕੇ ਟ੍ਰੈਫਿਕ ਸਮੱਸਿਆ ਬਲੌਕ ਕੀਤੀ ਸੀ ਇਹਨਾਂ ਨੇ।
ਜੀ ਜੀ ਇਹ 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 ਤੁਸੀਂ ਬਾਰ-ਬਾਰ ਸਮਝਾਉਣਾ ਪੈਂਦਾ ਉਹਨਾਂ ਨੂੰ ਸਾਰਿਆਂ ਨੂੰ?
ਹਾਂਜੀ, ਸਾਨੂੰ ਬਾਰ-ਬਾਰ ਸਮਝਾਉਣਾ ਪੈਂਦਾ, ਸਮਝਦੇ ਹੀ ਨਹੀਂ ਤੁਹਾਨੂੰ ਪਤਾ, ਫਿਰ ਸਾਨੂੰ ਸਟ੍ਰਿਕਟ ਐਕਸ਼ਨ ਲੈਣਾ ਪੈਣਾ ਜੀ।
ਇਹ ਅ, ਦ- ਸਮਾਨ ਜ਼ਬਤ ਕਰਕੇ ਫੇਰ ਛੱਡਿਆ ਜਾਂਦਾ ਹੈ, ਕਿਹਾ ਜਾਂ?
ਨਹੀਂ ਨਹੀਂ ਜੀ, ਨਹੀਂ ਨਹੀਂ ਛੱਡਿਆ ਨਹੀਂ ਜਾਂਦਾ ਜੀ, ਵਾਰਨਿੰਗ ਦੇ ਕੇ ਇਹਨਾਂ ਨੂੰ ਫਿਰ ਜੋ ਵਾਰਨਿੰਗ।
ਹਾਂਜੀ। ਹਾਂ, ਕਿੰਨੀ ਵਾਰੀ ਵਾਰਨਿੰਗ ਦੇਣੀ ਪੈਂਦੀ ਹੈ?
ਹੁਣ ਅਸੀਂ ਛੱਡਣਾ ਹੀ ਨਹੀਂ ਜੀ ਸਮਾਨ।
ਅੱਛਾ, ਠੀਕ ਹੈ।
ਹਾਂਜੀ, ਹੁਣ ਇਹ ਸਮਾਨ ਛੱਡਣਾ ਹੀ ਨਹੀਂ।
ਬਿਲਕੁਲ, ਇੰਸਪੈਕਟਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਬਿਲਕੁਲ ਵੀ ਸਮਾਨ ਛੱਡਿਆ ਨਹੀਂ ਜਾਏਗਾ। ਦੇਖ ਸਕਦੇ ਹੋ, ਕ- ਕਮ ਸੇ ਕਮ ਦੋ ਤਿੰਨ ਕਿਲੋਮੀਟਰ ਦੀ ਇਹ ਰੋਡ ਹੋਣੀ ਆ, ਦੋ ਤਿੰਨ ਕਿਲੋਮੀਟਰ ਲੰਬ- ਲੰਬਾ ਜਾਮ ਇੱਥੇ ਲੱਗ ਜਾਂਦਾ ਵਾ। ਸਮੱਸਿਆ ਕਾਫੀ ਹੁੰਦੀ ਆ ਲੋਕਾਂ ਨੂੰ, ਸ਼ਾਪਿੰਗ ਕਰਨ ਦੇ ਵਿੱਚ ਕਾਫੀ ਸਮੱਸਿਆ ਹੁੰਦੀ ਆ, ਗੱਡੀਆਂ ਪਿੱਛੇ ਲਾਣੀ ਪੈਂਦੀਆਂ, ਪਾਰਕਿੰਗ ਦੇ ਰੇਟਸ ਬਹੁਤ ਜ਼ਿਆਦਾ ਹੁੰਦੇ ਆ। ਅੱਛਾ, ਤੁਸੀਂ ਗੱਡੀਆਂ ਇੱਥੇ ਪਾਰਕਿੰਗ ਲਾਉਂਦੇ ਹੋ, ਕਿੰਨੇ ਪੈਸੇ ਵਸੂਲਦੇ ਨੇ ਤੇ ਕਿੰਨਾ ਕੁ ਔਖਾ ਹੁੰਦਾ ਤੁਹਾਨੂੰ ਇੱਥੇ?
ਪੈਸੇ ਪਤਾ ਨਹੀਂ, ਬੜੇ ਪੈਸੇ ਵਸੂਲਦੇ ਨੇ। ਕਰਿਓ ਗੱਲ, ਕਿੰਨੇ ਪੈਸੇ ਵਸੂਲਦੇ?
ਕਿੰਨੇ ਪੈਸੇ ਲੈਂਦੇ ਤੁਹਾਡੇ ਕੋਲ?
ਸਰ, ਅਸੀਂ ਪਾਰਕ ਹੀ ਨਹੀਂ ਕੀਤੀ ਗ- ਕੋਈ ਗੱਡੀ ਐਵੇਂ ਦੀ।
ਨਹੀਂ, ਫੇਰ ਵੀ ਜੇ ਪਾਰਕ ਕਰਨੀ ਹੋਵੇ ਫੇਰ ਕਿੰਨੇ?
ਨਹੀਂ, ਆਈ ਮੈਂ ਕਦੇ ਇਹ ਐਕਸਪੀਰੀਅੰਸ ਹੀ ਨਹੀਂ ਕੀਤਾ।
ਅੱਛਾ, ਉੱਦਾਂ ਪੈਦਲ ਇੱਥੇ ਵਾਕ ਕਰਦੇ ਹੋ ਤੁਸੀਂ?
I have come by car, but we have given for valet.
ਵੈਲੇ, ਓਕੇ, ਠੀਕ ਹੈ। ਕਈ ਲੋਕ ਜਿਹੜੇ ਕੀ ਹੈ ਵੈਲੇ ਨੂੰ ਗੱਡੀਆਂ ਦੇ ਦਿੰਦੇ ਨੇ ਤੇ ਉਹ ਵੈਲੇ ਵਾਲੇ ਆਪਣੇ ਹਿਸਾਬ ਦੇ ਨਾਲ ਜਿਹੜੀ ਕੀ ਹੈ ਗੱਡੀਆਂ ਲਾ ਜਾਂਦੇ ਨੇ। ਪਰ ਕਿਤੇ ਨਾ ਕਿਤੇ ਅਸੀਂ ਗੱਲ ਕਰ ਲਈਏ ਕਿ ਲੋਕਾਂ ਨੂੰ ਦਿੱਕਤ ਹੁੰਦੀ ਹੈ ਕਿਉਂਕਿ ਪਾਰਕਿੰਗ ਕਾਫੀ ਸਮੱਸਿਆ ਹੁੰਦੀ ਹੈ।
ਪੀਸ ਦੇ ਲਓ, ਫਟ ਜਾਣਾ ਭਾਜੀ।
ਕੀ ਹੋਇਆ ਕੀ?
ਉਹ ਪੀਸ ਡੰਮੀ ਤੇ ਡੰਮੀ ਲੈ ਲਈ ਆ, ਪੀਸ ਨਾ ਉਹਦੇ ਫਟ ਜਾਣਾ, ਹੋਰ ਗੱਲ ਕੋਈ ਨਹੀਂ ਹੈਗੀ। ਡੰਮੀ ਲੈ ਲਓ ਵੀਰ ਜੀ, ਪੀਸ ਦੇ ਪੀਸ ਸ਼ਰਟ ਫਟ ਜਾਣੀ, ਹੋਰ ਗੱਲ ਕੋਈ ਨਹੀਂ ਹੈਗੀ ਵੀਰ ਜੀ।
ਅੱਛਾ ਅੱਛਾ, ਤੇ ਬੇਨਤੀ ਕੀਤੀ ਤੁਸੀਂ ਇਹਨਾਂ ਨੂੰ, ਉਹ ਕਹਿੰਦੇ ਬਾਰ-ਬਾਰ ਤੁਹਾਨੂੰ ਸਮਝਾਉਂਦੇ ਆ, ਤੁਸੀਂ ਸਮਝਦੇ ਨਹੀਂ।
ਵੀਰ ਜੀ ਰਿਕਵੈਸਟ ਮੈਂ ਕਹੀ ਜਾਂਦਾ ਵੀ ਡੰਮੀ ਦੇ ਦਿਓ ਸਾਨੂੰ ਤੁਸੀਂ।
ਨਹੀਂ, ਜਿਹੜੀ ਇਹ ਰੇੜੀਆਂ ਖੜੀਆਂ ਆਈਆਂ, ਰੇੜੀਆਂ ਦੀ ਕੀ ਦਿੱਕਤ ਹੈਗੀ ਹੈ?
ਉਹਨਾਂ ਕੋਲ ਖੜੇ ਭਾਜੀ, ਉਹ
ਰੇੜੀਆਂ ਵੀ ਚੱਕੀਆਂ ਕਿ ਚੌਂਕ 'ਚ ਰੇੜੀ ਲੱਗੀ ਟਿੱਕੀ ਰੇੜੀ, ਉਹ ਚੱਕੀ ਕੋਣੀ।
ਹੂੰ ਉਹ ਕਹਿੰਦੇ ਪਰਚੀ ਕੱਟੀ ਹੋਈ ਉਹਦੀ।
ਉਹ ਕਹਿੰਦੇ ਰੇ- ਰੇੜੀ ਪਰਚੀ ਕੱਟੀ, ਸਾਨੂੰ ਦੱਸਣਾ ਕਿਹੜੇ ਮਹੀਨੇ ਕਿਹੜੀ ਪਰਚੀ ਕੱਟੀ ਹੈ, ਦਿਖਾ ਦਿਓ ਪਰਚੀ ਕਿਹੜੀ ਕੱਟੀ ਹੋਈ ਹੈ।
ਹੂੰ ਹਾਂ ਹੂੰ
ਸਾਡਾ ਸਮਾਨ ਚੱਕ ਕੇ ਲੈ ਗਏ ਨੇ, ਹਨਾ? ਉਹ ਚੋਂ ਰੇੜੀਆਂ ਚਕਾਓ। ਹੁਣ ਇੱਥੇ ਇੱਥੇ ਤਾਂ ਜੁਐਲਰੀ, ਮੇਰਾ ਸ਼ੋਰੂਮ ਜੁਐਲਰੀ ਦਾ, ਤੇ ਬਾਹਰ ਅੱਡੇ ਲੱਗੇ ਆ।
ਹਾਂ ਹੂੰ
ਦੋ ਦਿਨ ਬਾਅਦ ਤੁਹਾਨੂੰ ਅੱਡੇ ਮੈਨੂੰ ਜਾਂ ਨੰਬਰ ਦਿਓ ਮੈਨੂੰ, ਮੈਂ ਫੋਨ ਕਰਕੇ ਬੁਲਾਉਂਗਾ ਜੀ, ਫੋਟੋ ਖਿੱਚ ਕੇ ਭੇਜਾਂਗਾ ਮੈਂ ਉਹਨਾਂ ਨੂੰ ਕਿਹਾ ਦੇਖੋ ਬਾਹਰ ਅੱਡੇ ਲੱਗੇ ਆ, ਆ ਜਾਓ ਹੁਣੇ।
ਹਾਂ ਹੂੰ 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 ਅੱਛਾ, ਤੁਹਾਡੇ ਹਿਸਾਬ ਨਾਲ ਕਾਰਵਾਈ ਸਹੀ ਹੋ ਰਹੀ ਹੈ?
ਆਂਦੇ ਆ ਕਿ ਨਹੀਂ ਆਂਦੇ? ਕਾਰਵਾਈ ਸਹੀ ਹੋ ਰਹੀ ਹੈ, ਪਰ ਸਾਰਿਆਂ ਸੇਮ ਚੱਲੋ ਫਿਰ ਅੱਗੇ ਉਹ ਤੇਜ਼ ਨਹੀਂ ਸੇਮ ਚੱਲਦੀ ਆ ਰੇੜੀ, ਆ ਜਾਓ ਮੇਰੇ ਨਾਲ, ਰੇੜੀ ਤੇ ਲੱਗੀ ਰੇੜੀ ਚੱਕੀ ਕਿਉਂ ਨਹੀਂ?
ਹੂੰ ਸਾਰਿਆਂ ਕਹਿੰਦੇ ਸੇਮ ਹੀ ਚੱਲਦੇ ਪਏ ਅਸੀਂ।
ਫਿਰ ਕਹਿੰਦੇ ਪਰਚੀ ਕੱਟੀ ਬਾਈ।
ਉਹ ਕਹਿੰਦੇ ਇਹਨੂੰ ਵਾਰਨਿੰਗ ਦੇ ਦਿੱਤੀ ਹੈ ਪਰਚੀ, ਇਸ ਤੋਂ ਬਾਅਦ ਇਹਦੀ ਪਰਚੀ ਨਹੀਂ ਕੱਟਣੀ।
ਕਿ- ਨਹੀਂ ਕੱਟੀ, ਪਰਚੀ ਨਹੀਂ ਕੱਟਣਗੇ।
ਕਹਿੰਦੇ ਪਰਚੀ ਨਹੀਂ ਕੱਟਾਂਗੇ ਇਸ ਤੋਂ ਬਾਅਦ।
ਕਿੰਨੀ ਦੇਰ ਤੱਕ ਨਹੀਂ ਕੱਟਣਗੇ? ਅੱਜ ਇਹ ਮਹੀਨਾ ਪੂਰਾ ਹੈਗੇ।
ਕਹਿੰਦੇ ਕ- ਉਹ ਕਹਿੰਦੇ ਇਸ ਤੋਂ ਬਾਅਦ ਦਿਖੀ ਕਿ ਨਹੀਂ ਇੱਥੇ ਰੇਹੜੀ ਤੁਹਾਨੂੰ।
ਚਲੋ ਤੁਹਾਨੂੰ ਦਿਖਾ ਦਾਂਗੇ, ਜਾਂ ਤੁਹਾਨੂੰ ਕਾਰਪੋਰੇਸ਼ਨ ਮੈਨੂੰ ਐਪਸ ਨੰਬਰ ਤੇ ਮੈਂ ਆਪੇ ਫੋਨ ਕਰਕੇ ਤੁਹਾਨੂੰ ਟਿੱਕੀ ਫੋਟੋ ਪਾ ਦੂੰਗਾ ਉਹਨੂੰ WhatsApp ਤੇ ਕਿ ਲੱਗੀ ਹੋਵੇ ਗੱਡੀ।
ਹੂੰ ਹੂੰ ਆ ਹੁਣ ਟ੍ਰੈਫਿਕ ਦਾ ਹੱਲ ਹੋਏਗਾ ਤੁਹਾਡੇ ਕੋਲ ਗਾਹਕ ਗੁਹਕ ਆਉਣਗੇ?
ਟ੍ਰੈਫਿਕ ਦਾ ਯਾਰ, ਟ੍ਰੈਫਿਕ ਦਾ ਹੱਲ ਹੋ ਜਾਣਾ। ਮੈਂ ਕਹਿੰਦਾ ਮੇਰਾ ਮੁੱਦਾ ਕਹਿਣ ਦਾ ਮਤਲਬ ਹੈ ਸਾਰਾ ਸੇਮ ਲਗਾਓ ਫਿਰ ਸੌਦਾ।
ਅੱਛਾ, ਚਲੋ ਆਹ ਦੇਖ ਸਕਦੇ ਹੋ ਕਿ ਸਮਾਨ ਕਿੰਨਾ ਕੁ ਜ਼ਬਤ ਕੀਤਾ ਵਾ। ਇਹ ਜ਼ਬਤ ਕਰਕੇ ਹੁਣ ਜਿਹੜਾ ਟ੍ਰੈਫਿਕ ਦਾ ਹੱਲ ਜਿਹੜਾ ਕੀ ਹੈ ਜ਼ਰੂਰ ਹੋਵੇਗਾ, ਕਿਉਂਕਿ ਅ, ਇੱਥੇ ਇੱਕ ਟ੍ਰੈਫਿਕ ਦੀ ਸਮੱਸਿਆ ਬਹੁਤ ਵੱਡੀ ਸਮੱਸਿਆ ਬਣੀ ਹੋਈ ਸੀਗੀ, ਸਿਰਦਰਦੀ ਬਣੀ ਹੋਈ ਸੀ ਟ੍ਰੈਫਿਕ ਤੇ ਕਾਫੀ ਲੋਕਾਂ ਨੂੰ ਪਰੇਸ਼ਾਨੀ ਵੀ ਆਉਂਦੀ ਸੀ ਗੱਡੀਆਂ ਲਾਉਣ ਦੇ ਵਿੱਚ। ਕਾਫੀ ਦੇਰ ਤੋਂ ਜਿਹੜੀ ਆ ਸਮੱਸਿਆਵਾਂ ਸਾਹਮਣੇ ਆਉਂਦੀਆਂ ਸੀਗੀਆਂ, ਪਰ ਹੁਣ ਕਿਤੇ ਨਾ ਕਿਤੇ ਸਮੱਸਿਆ ਦਾ ਹੱਲ ਜਿਹੜਾ ਕੀ ਹੋਵੇਗਾ। ਆਪ ਅ, ਤਹਿ ਬਜ਼ਾਰ ਇੰਚਾਰਜ ਜਿਹੜੀ ਕਿ ਕਾਰਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਸਮਾਨ ਜਿਹੜੇ ਕੀ ਆ ਸਾਰਾ ਦੇ ਅ, ਚੱਕੇ ਜਾ ਰਹੇ ਨੇ। ਕਿਸੇ ਨੂੰ ਕੋਈ ਵੀ ਅ, ਰਾਹਤ ਭਰੀ ਰਾਹਤ ਨਹੀਂ ਦਿੱਤੀ ਜਾਏਗੀ। ਸਰ, ਅ, ਕਿਸੇ ਨੂੰ ਛੱਡਿਆ ਵੀ ਜਾ ਰਿਹਾ? ਉਹ ਕਹਿੰਦੇ ਰੇਹੜੀਆਂ
ਨਹੀਂ ਨਹੀਂ, ਚਾਬੀ ਚਾਬੀ ਰਹਿ ਗਈ, ਚਾਬੀ ਚਾਬੀ ਜਿਹੜੀ ਚਾਬੀ ਅੰਦਰ, ਉਹ ਚਾਬੀ ਕੱਢੀ ਜਾ ਰਹੀ ਹੈ।
ਨਹੀਂ, ਉਹ ਕਹਿੰਦੇ ਕਿ ਅ, ਰੇਹੜੀਆਂ ਫੜੀਆਂ ਨੂੰ ਤੁਸੀਂ ਚੱਕਦੇ ਨਹੀਂਗੇ।
ਨਹੀਂ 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 ਜੀ, ਕਿੱਥੇ ਨਹੀਂ ਖਾਲੀ ਕਰਾਈ ਹੈ।
ਆਓ ਜੀ। ਹਾਂਜੀ
ਕਰੋ ਯਾਰ। ਰੇਹੜੀਆਂ ਚੱਕੋ ਨਾ, ਰੇਹੜੀਆਂ ਕਿਉਂ ਚੱਕੀਆਂ ਗਈਆਂ?
ਚੱਕ ਰਹੇ ਕਿਉਂ ਨਹੀਂ ਚੱਕ ਰਹੇ? ਖਾਲੀ ਕਰਾਈ ਸੀ, ਵਾਪਸ ਫੇਰ ਆਣਾ ਸੀ ਵਾਪਸ।
ਕਿਹੜੀ ਚੱਕੀ ਹੈ
ਅਸੀਂ ਉਧਰੋਂ ਘੁੰਮ ਕੇ ਵਾਪਸ ਫੇਰ ਆਣਾ ਸੀ।
ਭਾਜੀ? ਨਹੀਂ ਚੱਕੀਆਂ ਗਈਆਂ। ਮੈਂ ਤਈ ਤਾਂ ਆਇਆ ਵਾਂ, ਮੈਂ ਵੀ ਮੇਰੀ ਮੇਰਾ ਸ਼ੋਰੂਮ, ਮੈਂ
ਅਸੀਂ ਘੁੰਮ ਕੇ ਵਾਪਸ ਅਸੀਂ ਫੇਰ ਆਣਾ ਜੀ।
ਰੇੜੀ ਦਾ ਅਸੀਂ
ਵੀ
ਅਸੀਂ ਰੈਗੂਲਰ ਕਾਰਵਾਈ
ਰੈਗੂਲਰ ਕਾਰਵਾਈ ਕਰਦੇ,
ਮੈਂ ਵੀ ਮੈਂ ਵੀ
ਕਰਦੇ ਹਾਂ,
ਰੇੜੀ ਦੀ ਕੋਈ ਦਿੱਕਤ ਨਹੀਂ ਹੈ।
ਦੁਕਾਨ ਛੱਡ ਕੇ ਆਇਆ ਵਾਂ ਇੱਥੇ।
ਅਸੀਂ ਘੁੰਮ ਕੇ ਵਾਪਸ ਫੇਰ ਆਣਾ।
ਮੇਰਾ ਮਾਲ ਚੱਕਿਆ ਗਿਆ, ਮੇਰਾ ਮੇਰਾ ਮਾਲ
ਰੇੜੀ ਦੀ ਅਸੀਂ ਰੈਗੂਲਰ ਕਾਰਵਾਈ ਕਰਦੇ ਆ।
ਹਾਂ,
ਚੱਕਿਆ ਗਿਆ ਨਾ, ਮੇਰਾ ਮਾਲ ਚੱਕਿਆ ਗਿਆ ਨਾ,
ਕੋਈ ਨਹੀਂ,
ਹੁਣ ਇੱਕ ਪਾਸੇ ਆਏ ਕਰਨਗੇ।
ਮੇਰਾ ਮੈਂ ਕਿਹਾ ਮੇਰਾ ਮਾਲ ਚੱਕਿਆ ਗਿਆ।
ਭਾਜੀ, ਕਿੰਨੀ ਦੇਰ ਹੋ ਗਈ ਰੇਹੜੀ ਲੱਗੇ ਨੂੰ?
ਅਸੀਂ ਵਾਪਸ ਫੇਰ ਆ ਰਹੇ ਹਾਂ।
ਸਵੇਰ ਦੀ ਲੱਗੀ ਹੁੰਦੀ ਰੇਹੜੀ ਹੈ ਭਾਜੀ, ਘਰ ਰੋਜ਼ ਲੱਗਦੀ ਵੀ ਹੈ।
ਕੱਲ ਲੱਗੀ ਸੀਗੀ? ਉਹ ਤਾਂ ਕਹਿੰਦੇ ਕੱਲ ਵੀ ਲੱਗੀ ਸੀ ਰੇਹੜੀ।
ਕੱਲ ਅਸੀਂ ਥੋੜ੍ਹਾ ਆਏ, ਅਸੀਂ ਤਾਂ ਹੁਣ ਆਏ ਆ।
ਆ ਬਾਥਰੂਮ ਦੇ ਬਾਹਰ, ਬਾਥਰੂਮ ਦੇ ਬਾਹਰ ਅੱਡੇ ਲੱਗੇ ਆ।
ਭਾਜੀ, ਸਾਡੇ ਕੋਲ ਏਰੀਆ ਬਹੁਤ ਵੱਡਾ ਸੀ, ਏਰੀਆ ਕਾਰਵਾਈ ਕਰਦੇ ਪਿਆ। ਰੇਹੜੀ ਅਸੀਂ ਚੱਕ ਲਾਂਗੇ, ਰੇਹੜੀ ਕਿਹੜਾ ਭੱਜੀ ਚਲੀ, ਚੱਕ ਲਾਂਗੇ।
ਨਹੀਂ, ਤੁਸੀਂ ਕਹਿ ਰਹੇ ਪਰਚੀਆਂ ਲੱਗਦੀਆਂ ਨੇ, ਪਰਚੀਆਂ ਹੁਣ
ਉਧਰ ਗੱਲ ਕਰੋ ਜੀ ਇੰਸਪੈਕਟਰ ਸਾਹਿਬ ਨਾਲ। ਆ ਜਾਓ,
ਕਰੋ ਕਾਰਵਾਈ ਕਰਦੇ ਆ,
ਤੁਸੀਂ ਤਾਂ ਜਵਾਬ ਤਾਂ ਦਿਓ ਨਾ।
ਆ ਜਾਓ, ਇੱਧਰ ਆ ਜਾਓ।
ਹਾਂਜੀ
ਅਸੀਂ ਵਾਪਸ
ਹੁੰਦੇ ਨਹੀਂ ਪਏ ਹੈਗੇ।
ਇੰਸਪੈਕਟਰ ਸਾਹਿਬ।
ਫੇਰ ਆ ਰਹੇ ਹਾਂ, ਅਸੀਂ ਵਾਪਸ ਫੇਰ ਆ ਰਹੇ ਹਾਂ।
ਹਾਂਜੀ, ਉਹ ਬਿਲਕੁਲ ਅ, ਰੇਹੜੀਆਂ ਰੇਹੜੀਆਂ ਫੜੀਆਂ ਜਿਹੜੀਆਂ ਉਹ ਚੱਕੀਆਂ ਨਾ ਜਾ ਰਹੀਆਂ, ਪਰ ਉਹਨਾਂ ਨੂੰ ਛੱਡਿਆ ਜਾ ਰਿਹਾ ਕਿਉਂਕਿ ਉਹਨਾਂ ਨੇ ਪਰਚੀਆਂ ਕੱਟੀਆਂ ਹੋਈਆਂ ਨੇ।
ਤਾਂ ਰੋਜ਼ ਬੋਲਦੇ ਆ, ਧੱਕੇ ਨਾਲ ਬਦਮਾਸ਼ੀ ਕਰਦੇ ਆ। ਦੋ ਹਜ਼ਾਰ ਦੇ ਦਿੰਦੇ ਨੇ ਉਹ, ਦੋ ਹਜ਼ਾਰ ਰੁਪਏ ਦੇ ਦਿੰਦੇ ਨੇ ਨਾ ਰੇਹੜੀਆਂ ਮਹੀਨੇ ਬਾਅਦ, ਉਹ ਪਈ ਖੜੀਆਂ ਨੇ।
ਹਾਂਜੀ, ਅੱਛਾ
ਜਿਹੜੇ ਸਾਡੇ ਵਰਗੇ ਦੁਕਾਨਦਾਰ ਅੰਦਰ ਰੱਖ ਕੇ ਸਮਾਨ ਉਹ ਵੀ ਚੱਕ ਕੇ ਲੈ ਜਾਈਏ ਧੱਕੇ ਨਾਲ।
ਅੱਛਾ, ਅੰਦਰੋਂ ਚੱਕ ਕੇ ਲੈ ਗਏ।
ਔਰ ਇੱਥੇ ਗੇਟਾਂ ਦੇ ਬਾਹਰ ਡੰਮੀ ਲੱਗੀ, ਉਹ ਚੱਕਣ ਦਾ ਮਤਲਬ ਹੀ ਨਹੀਂ ਬਣਦਾ। ਸਾਡੀ ਖੁਦ ਦੀ ਜਗ੍ਹਾ ਤੇ ਪਈ ਹੈ ਜਗ੍ਹਾ, ਜਿੱਦਾਂ ਬਾਹਰ ਰੋਡ ਤੇ ਰੱਖੀ ਹੋਈ ਚੱਕਣ ਦਾ ਬਣਦਾ ਨਹੀਂ। ਬਾਹਰ ਰੋਡ ਤੇ ਰੇਹੜੀਆਂ ਖੜੀਆਂ ਨੇ, ਉਹਨਾਂ ਨੂੰ ਚੱਕਦੇ ਨਹੀਂ ਪਏ।
ਉਹ ਕਹਿੰਦੇ ਟ੍ਰੈਫਿਕ ਸਿਰਦਰਦੀ ਬਣੀ ਵੀ।
ਟ੍ਰੈਫਿਕ ਭਾਜੀ, ਗੇਟ ਦੇ ਮੂਹਰੇ ਟ੍ਰੈਫਿਕ ਕਿਹੜਾ ਹੋਊਗਾ? ਟ੍ਰੈਫਿਕ ਰੋਡ ਤੇ ਹੋਊਗਾ। ਜੇ ਆਹ ਲਕੀਰ ਤੇ ਮੰਨਿਆ ਆਪਾਂ ਟ੍ਰੈਫਿਕ ਆ, ਉੱਥੇ ਗੇਟ ਦੇ ਮੂਹਰੇ ਡੰਮੀ ਪਈ ਆ ਮੂਹਰੇ, ਉਹਦੇ ਚੱਕਣ ਦਾ ਮਤਲਬ ਹੀ ਨਹੀਂ ਬਣਦਾ। ਧਿਆਨ ਧਿਆਨ
ਓਹੋ,
ਦਾ ਗਲਤ ਮਤਲਬ ਆ ਨਾ ਉਹਨਾਂ ਦਾ। ਲੈ ਗਿਆ ਟਰੱਕ ਭਰ ਕੇ ਸਾਲਾ।
ਉਹ ਬਿਲਕੁਲ ਇਹ ਤਸਵੀਰਾਂ ਨੇ ਘੁਮਾਰ ਮੰਡੀ ਦੀਆਂ, Ludhiana ਤੋਂ ਦਿਖਾ ਰਹੇ ਤੁਹਾਨੂੰ, ਜਿੱਥੇ ਕਿ ਅੱਜ ਬਹੁਤ ਵੱਡੀ ਤੇ ਬਾਜ਼ਾਰੀ ਦੀ ਕਾਰਵਾਈ ਕੀਤੀ ਗਈ ਹੈ। ਆ ਸਮਾਨ ਜਿਹੜੇ ਕੀ ਆ ਬਾਹਰ ਸੜਕਾਂ ਦੇ ਉੱਤੇ ਪਏ ਹੋਏ ਸੀਗੇ, ਦੁਕਾਨਾਂ ਦੇ ਬਾਹਰ ਜਿਹੜੇ ਅਵੈਧ ਤਰੀਕੇ ਦੇ ਨਾਲ ਪਏ ਹੋਏ ਸੀਗੇ, ਉਹ ਅੱਜ ਤਹਿ ਬਜ਼ਾਰੀ ਦੇ ਵੱਲੋਂ ਸਮਾਨ ਜ਼ਬਤ ਕੀਤੇ ਗਏ ਆ, ਕਾਰਵਾਈ ਕੀਤੀ ਗਈ ਹੈ, ਕਿਉਂਕਿ ਟ੍ਰੈਫਿਕ ਇੱਕ ਬਹੁਤ ਵੱਡੀ ਸਮੱਸਿਆ ਬਣੀ ਪਈ ਸੀ, ਕਿਉਂਕਿ ਚਾਰ ਜ਼ੋਨਾਂ ਦੀ ਜਿਹੜੀ ਟੀਮ ਲੱਗੀ ਹੋਈ ਹੈ।
ਜਿੰਨੇ ਜਿੰਨੇ ਵੀ Ludhiana ਵਿੱਚ ਮਹਾਨਗਰ ਏਰੀਆ ਵਾ, ਉਹ ਕਾਫੀ ਟ੍ਰੈਫਿਕ ਦੇ ਨਾਲ ਜੂਝਦਾ ਨਜ਼ਰ ਆਇਆ ਸੀ ਮਹਾਨਗਰ, ਕਿਉਂਕਿ Ludhiana ਸ਼ਹਿਰ ਬਹੁਤ ਵੱਡਾ ਸ਼ਹਿਰ ਹੈਗਾ ਵਾ, ਕਿਉਂਕਿ ਆਬਾਦੀ ਵੀ ਇਸ ਦੀ ਬਹੁਤ ਜ਼ਿਆਦਾ ਹੋ ਰਹੀ ਹੈ, ਹੁਣ ਜ਼ਿਆਦਾ ਜ਼ਿਆਦਾ ਵੱਧਦੀ ਜਾ ਰਹੀ ਹੈ ਆਬਾਦੀ ਵੀ। ਤੇ ਇਸ ਨੂੰ ਲੈ ਕੇ ਵੀ ਗੱਡੀਆਂ ਦਾ ਜਿਹੜੀ ਗੱਡੀਆਂ ਨੇ, ਜਿਹੜੀ ਗੱਡੀਆਂ ਦੀ ਸੰਖਿਆ ਵਾ, ਉਹ ਬਹੁਤ ਜ਼ਿਆਦਾ ਵੱਧਦੀ ਨਜ਼ਰ ਆ ਰਹੀ ਹੈ। ਪੌਸ਼ ਏਰੀਆ ਦੇ ਵਿੱਚ ਕਾਫੀ ਬੁਰਾ ਹਾਲ ਸੀਗਾ, ਕਿਉਂਕਿ ਟ੍ਰੈਫਿਕ ਦੇ ਟ੍ਰੈਫਿਕ ਵਿੱਚ ਫਸ ਜਾਣਾ, ਕੰਮ ਜਦੋਂ ਕਿਸੇ ਨੇ ਕੰਮ ਕਰ ਤੋਂ ਵਾਪਸ ਆਉਣਾ, ਉਦੋਂ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ ਸੀਗਾ। ਇਸ ਨੂੰ ਦੇਖਦੇ ਹੋਏ ਕਮਿਸ਼ਨਰ ਸਾਹਿਬ ਦੇ ਹਦਾਇਤਾਂ ਦੇ ਅਨੁਸਾਰ ਜਿਹੜੇ ਲੋਕਾਂ ਦੇ ਦੁਕਾਨਦਾਰਾਂ ਵੱਲੋਂ ਬਾਹਰ ਸਮਾਨ ਰੱਖੇ ਗਏ ਨੇ, ਉਹਨਾਂ ਦੇ ਵੱਲੋਂ ਤਹਿ ਬਜ਼ਾਰੀ ਵੱਲੋਂ ਕਾਰਵਾਈ ਕਰਕੇ ਸਮਾਨ ਜ਼ਬਤ ਕਰਕੇ ਉਹਨਾਂ ਨੂੰ ਜੇਕਰ ਵਾਰਨਿੰਗ ਦਿੱਤੀ ਹੈ, ਵਾਰਨਿੰਗ ਦੇ ਕੇ ਛੱਡਿਆ ਜਾਂਦਾ, ਨਹੀਂ ਤਾਂ ਟੋਟਲੀ ਸਮਾਨ ਜਿਹੜਾ ਸੀਲ ਸੀਜ਼ ਕਰਕੇ ਛੱਡ ਕੇ, ਮਾਫ ਕਰਨਾ, ਸੀਜ਼ ਕਰਕੇ ਜ਼ਬਤ ਕਰਕੇ ਉਹਨਾਂ ਨੂੰ ਅੰਦਰ ਰੱਖਿਆ ਜਾਂਦਾ ਵਾ, ਤਾਂ ਕਿ ਜਿਹੜੇ ਕਿ ਦੁਬਾਰਾ ਦੁਕਾਨਦਾਰ ਇਹੋ ਜਿਹੀ ਗਲਤੀ ਜਿਹੜਾ ਨਾ ਕਰ ਪਾਉਣ ਤੇ ਟ੍ਰੈਫਿਕ ਦੀ ਟ੍ਰੈਫਿਕ ਜਾਮ ਵੀ ਜਿਹੜਾ ਹੈ ਨਾ ਲੱਗ ਪਾਵੇ। ਘੁਮਾਣ ਮੰਡੀ ਦੇ ਵਿੱਚ ਕਾਰਵਾਈ ਦੇਖਣ ਨੂੰ ਮਿਲੀ ਹੈ ਤਹਿ ਬਾਜ਼ਾਰੀ ਦੀ, ਤੇ ਜਿਨ੍ਹਾਂ ਜਿਨ੍ਹਾਂ ਦੁਕਾਨਦਾਰਾਂ ਨੇ ਆਪਣੇ ਦੁਕਾਨਾਂ ਦੇ ਬਾਹਰ ਸਮਾਨ ਰੱਖੇ ਹੋਏ ਆ ਅਵੈਧ ਤਰੀਕੇ ਦੇ ਨਾਲ, ਉਹ ਦੁਕਾਨਦਾਰਾਂ ਦੇ ਵਿੱਚ ਰੋਸ ਹੈ। ਕੀ ਰੋਸ ਹੈਗਾ, ਆਓ ਜਾਣਦੇ ਹਾਂ। ਕੀ ਨਾਮ ਅੰਕਲ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਵਿੰਦਰ ਸਿੰਘ ਹੈ।
ਕੀ ਨਾਮ ਹੈ,
ਜਸ ਮੈਂ ਘੁਮਾਰ ਮੰਡੀ ਖੜਾ ਜੀ, ਗੁਰਦੁਆਰਾ ਗੁਰਦੁਆਰਾ ਮੈਨਾਥ ਰੋਡ ਦੇ ਉੱਤੇ ਮੇਰਾ ਆਪਣਾ ਸ਼ੋਰੂਮ ਆ।
ਕਿੱਥੇ ਮੌਜੂਦ ਹਾਂ ਅਸੀਂ? ਜੀ ਜੀ, ਕੀ ਹੋ ਗਿਆ ਮਾਂ, ਕਿ ਰੋਸ ਕਿਉਂ ਆ ਤੁਹਾਡੇ 'ਚ?
ਸਾਡੇ ਕਰੋੜਾਂ ਦੇ ਸ਼ੋਰੂਮ ਆ। ਸਾਡੇ ਅੱਗੋਂ ਸਮਾਨ ਚੱਕਿਆ ਜਾ ਰਿਹਾ। ਜਿਹੜੇ ਰੇਹੜੀ ਵਾਲਿਆਂ ਤੋਂ ਪੈਸੇ ਲੈਂਦੇ ਕਾਰਪੋਰੇਸ਼ਨ ਵਾਲੇ, ਉਹ ਰੇਹੜੀ ਕਿਉਂ ਨਹੀਂ ਚੱਕਦੇ ਹੈਗੇ?
ਅੱਛਾ, ਹੂੰ
ਜੇ ਇਹ ਕਹਿੰਦੇ ਅਸੀਂ ਉਹਦੀ ਪਰਚੀ ਕੱਢਦੇ, ਸਾਡੀ ਪਰਚੀ ਕੱਟੋ, ਅਸੀਂ ਸਮਾਨ ਲਾਈਏ।
ਹੂੰ ਹੂੰ
ਕੀ ਗੱਲ, ਟ੍ਰੈਫਿਕ 'ਚ ਉਹਨਾਂ ਨੂੰ ਉਹਨਾਂ ਦੀ ਦਿੱਕਤ ਨਹੀਂ ਹੈਗੀ?
ਹੂੰ ਹੂੰ
ਜਿਹੜੇ ਰੇਹੜੀਆਂ ਲਾਈ ਬੈਠੇ ਆ, ਉਹਨਾਂ ਤੋਂ ਪੈਸੇ ਖਾਂਦੇ ਆ, ਤਾਂ ਕਰਕੇ ਇਹ ਰੇਹੜੀਆਂ ਲਵਾਉਂਦੇ ਆ।
ਉਹ ਕਹਿੰਦੇ ਰੇਹੜੀ ਹੁਣ ਬੰਦ ਕਰਤੀਆਂ ਸੀ ਲਾਉਣੀ ਹੈ।
ਕਿ ਆਲਰੇਡੀ ਲੱਗੀ ਹੋਈ ਆ, ਸਾਹਮਣੇ ਖੜੀ ਆ, ਫੋਟੋ ਖਿੱਚੋ, ਫੋਟੋ
ਤੁਸੀਂ ਜ਼ੂਮ ਤੇ ਕੈਮਰਾ ਦਾ ਮਾਰੋ, ਇੱਕ ਦੀ ਇੱਕ ਦੀ ਕੈਮਰਾ ਮਾਰੋ,
ਹੂੰ
ਮਾਰੋ ਕੈਮਰਾ, ਉਹ ਦੇਖੋ ਉਹ ਵੇਚ ਰਿਹਾ ਵਾ।
ਕੈਮਰਾ ਮਾਰੋ ਪ੍ਰੋਪਰ। ਉਧਰ ਉੱਤੇ ਲੱਗਿਆ, ਉਹ ਨਜ਼ਰ ਹੀ ਨਹੀਂ ਆਏ, ਉਹਨਾਂ ਦੀ ਅੱਖਾਂ ਬੰਦ ਸੀ,
ਹੂੰ
ਉਹ ਅੱਖਾਂ ਬੰਦ ਆ,
ਹਾਂ
ਨਜ਼ਰ ਨਹੀਂ ਆਇਆ ਉਹਨਾਂ ਨੂੰ।
ਉਹਨਾਂ ਨੂੰ ਨਜ਼ਰ ਨਹੀਂ ਆਉਂਦਾ, ਦਿਖਦਾ ਨਹੀਂਗਾ ਉਹਨਾਂ ਨੂੰ।
ਹੂੰ
ਸਾਡੇ ਸਮਾਨ ਚੱਕਦੇ ਆ।
ਹੂੰ
ਇਹ ਸਾਰੀ ਮਿਲੀ ਭੁਗਤ ਆ, ਇਹ ਕਾਰਪੋਰੇਸ਼ਨ ਲੁਟੇਰਿਆਂ ਦੀ ਆ, ਇਹ ਲੋਕਾਂ ਤੋਂ ਪੈਸੇ ਖਾਂਦੇ ਆ।
ਹੂੰ
ਆਓ ਸਾਹਮਣੇ ਤੁਸੀਂ ਦੇਖੋ, ਮਾਰੋ ਕੈਮਰਾ, ਦੇਖੋ ਰੇਹੜੀ ਲੱਗੀ ਹੋਈ ਆ।
ਹੂੰ ਰੋਸ ਹੈ ਤੁਹਾਡੇ 'ਚ, ਮੰਗ ਕੀ ਕਰਦੇ ਹੋ ਕਮਿਸ਼ਨਰ ਸਾਹਿਬ ਤੋਂ?
ਤੇ ਸਾਡੇ ਚ ਰੋਸ ਹੀ ਆ। ਜ਼ਿਆਦਾ ਚੱਕੋ, ਕਮਿਸ਼ਨਰ ਸਾਹਿਬ ਤੋਂ ਮੰਗ ਚੱਕਦੇ ਆ, ਜਾਂ ਤਾਂ ਸਾਰੀਆਂ ਰੇਹੜੀਆਂ ਚੁਕਾਓ, ਅਸੀਂ ਇੱਕ ਇੱਕ ਚੀਜ਼ ਨਹੀਂ ਬਾਹਰ ਲਾਵਾਂਗੇ।
ਰੂਲ ਹੋਵੇ ਸਾਰਿਆਂ ਵਾਸਤੇ ਸੇਮ ਹੋਵੇ ਜੀ,
ਹੂੰ ਠੀਕ ਹੈ ਜੀ।
ਅਸੀਂ ਆਪਦੇ ਅੱਗੋਂ ਸਫਾਈ ਰੱਖਾਂਗੇ, ਚੁਕਾਓ ਰੇਹੜੀਆਂ ਜੇ ਹਿੰਮਤ ਹੈ।
ਹੂੰ
ਹਿੰਮਤ ਹੀ ਨਹੀਂ ਹੈ ਇਹਨਾਂ 'ਚ।
ਰੂਲ ਹੋਵੇ ਭਈ ਸਾਰਿਆਂ ਵਾਸਤੇ ਸੇਮ ਹੈ। ਪੂਰੀ ਮਾਰਕੀਟ ਹੈ, ਪੂਰੀ ਐਸੋਸੀਏਸ਼ਨ ਹੈ, ਅਸੀਂ ਕਿਹੜਾ ਉਹਨਾਂ ਦੇ ਅੰਗੇਸਟ ਹੈਗੇ ਆ? ਅਸੀਂ ਪ੍ਰੋਪਰ ਉਹਨਾਂ ਦੇ ਨਾਲ ਖੜੇ ਆ।
ਹਾਂ
ਉਹ ਰੇਹੜੀਆਂ ਲੱਗੀਆਂ ਹੋਈਆਂ ਨੇ,
ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਸਿੱਧਾ ਆਏ ਆ, ਸਾਡੀ ਪਾਰਕਿੰਗ ਵਾਸਤੇ ਸਿਰਫ ਕਸਟਮਰ ਵਾਸਤੇ ਰਸਤਾ ਦਿੱਤਾ ਹੋਇਆ, ਉਹਨੂੰ ਚੱਕ ਕੇ ਲੈ ਗਏ।
ਹੂੰ
ਬੇਮਜਾਲ ਜਿਹੜਾ ਰਸਤਾ ਰੋਕਦੇ ਆ, ਜਿੰਦੇ ਕਰਕੇ ਸਟਾਰ ਲੱਗੇ, ਇੰਨਾ ਇੰਨਾ ਲੱਗਿਆ ਸਿਸਟਮ ਭਾਈ, ਸਟਾਰ ਲੱਗੇ, ਦੇਖੋ ਨਾ ਤੁਸੀਂ ਉਧਰ ਕੈਮਰਾ ਤਾਂ ਕਰੋ ਇੱਕ ਵਾਰੀ, ਸਟਾਰ ਲੱਗਿਆ
ਉਹ ਕਹਿੰਦੇ ਅਸੀਂ ਨਹੀਂ ਗਈ ਰੇਹੜੀ ਲਾਉਣ ਨੂੰ।
ਸਾਡੇ ਨਾਲ ਜ਼ਿਆਦਾ ਪੈਸੇ ਕਮਾ ਕੇ ਲੈ ਕੇ ਜਾਂਦੇ ਆ।
ਪ੍ਰੋਪਰ, ਉਹ ਨਜ਼ਰ ਨਹੀਂ ਆ ਰਿਹਾ। ਚਲੋ ਤੁਹਾਨੂੰ ਮੈਂ ਦਿਖਾਣਾ, ਪੂਰਾ ਸਟਾਰ ਲੱਗੇ, ਆ ਜਾਓ ਦਿਖਾਣੇ ਸਟਾਰ।
ਚਲੋ।
ਦੇਖੋ ਅੱਗੇ ਪੂਰਾ ਮਾਰੋ, ਪੂਰਾ ਐਂਡ ਤੱਕ ਪੂਰੀ, ਤੁਸੀਂ ਮਾੜਾ ਜ਼ੂਮ ਕਰਕੇ ਦਿਖਾਓ, ਪ੍ਰੋਪਰ ਲੱਗਿਆ ਹੋਇਆ ਸੈਟਅਪ, ਉਹ ਸਾਰਾ ਸੈਟਅਪ ਲੱਗਿਆ ਉਹ।
ਅੱਛਾ, ਕੀ ਮਤਲਬ ਤੁਹਾਡੇ ਕਹਿਣ ਦਾ ਮਤਲਬ ਕਾਰਵਾਈ ਸਹੀ ਨਹੀਂ ਹੈਗੀ?
ਕਾਰਪੋਰੇਸ਼ਨ ਸਰ ਸਹੀ ਹੈ, ਜੇ ਅਸੀਂ ਉਹਨਾਂ ਦੇ ਨਾਲ ਨਹੀਂ ਖੜਦੇ ਨਾ, ਤਾਂ ਅਸੀਂ ਕਹਿੰਦੇ ਕਿ ਉਹ ਬਿਲਕੁਲ ਸਹੀ ਨਹੀਂ ਹੈਗਾ।
ਅੱਛਾ
ਤੁਸੀਂ ਇੱਕ ਵਾਰੀ ਸਿਸਟਮ ਦੇਖੋ, ਪੂਰਾ ਜ਼ੂਮ ਕਰਕੇ ਦਿਖਾਓ, ਪ੍ਰੋਪਰ ਸੈਟਅਪ ਲੱਗਿਆ, ਉਹ ਪ੍ਰੋਪਰ ਲੱਗਿਆ ਹੋਇਆ, ਉਹਨੂੰ ਕੋਈ ਨਹੀਂ ਮਨਾ ਕਰ ਰਿਹਾ, ਉਹ ਸਾਰਾ ਸੈਟਅਪ ਲੱਗਿਆ ਹੀ ਹੈ।
ਅੱਛਾ, ਹਾਂ,
ਅਸੀਂ ਕਿਹੜਾ ਕੋਈ ਵੱਖਰੇ ਹਾਂ?
ਨਹੀਂ ਇਹਨਾਂ ਕੋਈ ਸੈਟਿੰਗ ਹੈ ਇਹਦੀ?
ਸੈਟਿੰਗ ਦਾ ਸਰ ਅਸੀਂ ਕੀ ਕਹਿ ਸਕਦੇ ਹਾਂ?
ਲੋਕਾਂ ਨੂੰ ਸਭ ਕੁਝ ਦਿਖ ਰਿਹਾ, ਜਿਹੜੀ ਚੀਜ਼ ਸਾਹਮਣੇ ਉੱਪਰ ਜਿਹੜਾ ਹੈ, ਬਿਲਕੁਲ ਸਾਹਮਣੇ ਲੱਗਿਆ ਉਹ ਨਜ਼ਰ।
ਉਹ ਕਹਿੰਦੇ ਟ੍ਰੈਫਿਕ ਬਹੁਤ ਸਮੱਸਿਆ ਹੁੰਦੀ ਹੈ, ਉਹ ਉਹ ਕਹਿੰਦੇ ਤੁਹਾਡੇ ਲਈ ਅਸੀਂ ਸਹੀ ਕਰ ਰਹੇ ਹਾਂ।
ਸਰ, ਆਹ ਵਾਲੀ ਚੀਜ਼ ਹੈ ਸਰ, ਜਿਹੜੀ ਪਾਰਕਿੰਗ ਹੈ ਨਾ, ਪਾਰਕਿੰਗ ਵਾਸਤੇ ਤੁਹਾਨੂੰ ਥੋੜੀ ਕੋਈ ਦਿੱਕਤ ਹੈ।
ਹੂੰ
ਜਿਹੜੀ ਉਹ ਚੀਜ਼ ਹੈ ਉਹ ਦੇਖੋ, ਤੁਹਾਨੂੰ ਗੱਡੀਆਂ ਵੀ ਲੱਗਣੀਆਂ ਉੱਥੇ, ਹਰ ਬੰਦੇ ਨੇ ਖਾਣਾ ਵੀ ਹੈ, ਉਹ ਚੀਜ਼ ਪ੍ਰੋਪਰ ਲੱਗੀ ਹੋਈ ਹੈ।
ਹੂੰ ਹੂੰ ਹੂੰ
ਉਹ ਵੀ ਚੀਜ਼ ਤਾਂ ਗਲਤ ਹੈ ਨਾ। ਜੇ ਸਾਡੀ ਦੁਕਾਨ ਦਾ ਅਸੀਂ ਰਸਤੇ ਵਾਸਤੇ, ਆਪਣੇ ਪਾਰਕਿੰਗ ਵਾਸਤੇ ਆਪਣਾ ਸੈਟਅਪ ਰੱਖਿਆ ਹੋਇਆ, ਤਾਂ ਉਹ ਬਿਲਕੁਲ ਗਲਤ ਹੈ ਨਾ। ਜੇ ਸਾ- ਸਾਡਾ ਚੱਕਦੇ ਤਾਂ ਫਿਰ ਉਹਨਾਂ ਦਾ ਵੀ ਚੱਕੋ, ਕਿੱਦਾਂ ਨਾ ਕਿੱਦਾਂ ਤਾਂ ਕੁਛ ਤਾਂ ਹੈ ਨਾ।
ਹੂੰ ਬਿਲਕੁਲ, ਦੁਕਾਨਦਾਰਾਂ ਦੇ ਵਿੱਚ ਰੋਸ ਵੀ ਹੈਗਾ। ਕਿਹਾ ਜਾ ਰਿਹਾ ਕਿ ਜਿਹੜੇ ਰੇਹੜੀਆਂ ਫੜੀਆਂ ਵਾਲੇ ਨੇ, ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਕੀ ਹੈ ਨਗਰ ਨਿਗਮ ਦੀ ਟੀਮ ਜਿਹੜੀ ਹੈ ਨਹੀਂ ਕਰਦੀ ਨਜ਼ਰ ਆ ਰਹੀ। ਦੇਖ ਸਕਦੇ ਹੋ ਤੇ ਜ- ਉਹਨਾਂ ਦੇ ਵੱਲੋਂ, ਦੁਕਾਨਦਾਰਾਂ ਵੱਲੋਂ ਇਹ ਵੀ ਕਿਹਾ ਗਿਆ, ਜਿਹਨੇ ਇੱਥੇ ਅ, ਸਮਾਨ ਖਰੀਦਣ ਆਉਣਾ, ਉਹਨੇ ਖਾਣਾ ਪੀਣਾ ਵੀ ਹੈ। ਦੇਖ ਸਕਦੇ ਹੋ ਸੜਕਾਂ ਦੇ ਉੱਤੇ ਗੱਡੀਆਂ ਖੜੀਆਂ ਹੋਈਆਂ ਨੇ। ਹਾਲੇ ਕੱਲ੍ਹ ਹੀ ਅ, ਗੁਰਦੇਵ ਏਸੀਬੀ ਜਿਹੜੇ ਟ੍ਰੈਫਿਕ ਨੇ ਅਧਿਕਾਰੀ ਨੇ, ਉਹਨਾਂ ਦੇ ਵੱਲੋਂ ਸਾਫ਼ ਸਪਸ਼ਟ ਵਿੱਚ ਕਿਹਾ ਗਿਆ ਸੀਗਾ, ਜਿਹੜਾ ਵੀ ਵਾਈਟ ਲਾਈਨ ਤੋਂ ਬਾਹਰ ਨਜ਼ਰ ਆਉਂਦਾ ਦਿਖਾਈ ਦਿੱਤਾ ਗਿਆ, ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਕਿ ਜ਼ਰੂਰ ਹੁੰਦੀ ਨਜ਼ਰ ਆਏਗੀ। ਪਰ ਕਿਤੇ ਨਾ ਕਿਤੇ ਐਮਸੀਐਲ ਦੀ ਜਿਹੜੀ ਟੀਮ ਹੈਗੀ ਹੈ, ਉਹ ਕਿਤੇ ਨਾ ਕਿਤੇ ਇਹਨਾਂ ਦੇ ਉੱਤੇ ਨਜ਼ਰ ਨਹੀਂ ਪਈ। ਪਰ ਜਦੋਂ ਅਸੀਂ ਸਵਾਲ ਚੱਕੇ ਤੇ ਸਵਾਲ ਚੱਕਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਉੱਤੇ ਜ਼ਰੂਰ ਕਾਰਵਾਈ ਕੀਤੀ ਜਾਵੇਗੀ ਤੇ ਆਉਣ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕੋਈ ਵੀ ਰੇਹੜੀ ਫੜੀ ਵਾਲਾ ਜਿਹੜਾ ਕੀ ਆ ਲਾਉਂਦਾ ਹੋਇਆ ਨਹੀਂ ਤੁਹਾਨੂੰ ਨਜ਼ਰ ਆਏਗਾ। ਜੁੜੇ ਹੋਏ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।